ਇੱਕ ਵਾਰ ਫੇਰ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੁਖਵੀਰ ਸਿੰਘ ਬਾਦਲ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੱਸਦੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਤੇ ਉੱਥੇ ਪੰਜਾਬ ਦੇ ਵਿੱਚ ਹ ਹੜ੍ਹਾਂ ਨੂੰ ਲੈ ਕੇ ਜਿਹੜਾ ਕਿ ਇੱਕ ਨਲਾਇਕੀ ਸਰਕਾਰ ਦੀ ਦਿਖਾਈ ਦਿੱਤੀ ਹੈ ਸੁਖਵੀਰ ਸਿੰਘ ਬਾਦਲ ਦੇ ਬਿਆਨ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਉਥੇ ਹੀ ਗਣਤੀ ਇਹਨਾਂ ਦੀ ਜਲਦ ਸ਼ੁਰੂ ਹੋਵੇਗੀ ਤੇ ਜਿਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹੋਰ ਆਮ ਆਦਮੀ ਪਾਰਟੀ ਵਾਲਿਆਂ ਦਾ ਪੰਜਾਬ ਦੇ ਵਿੱਚ ਜਲਦ ਸਫਾਇਆ ਕਰਨਗੇ ਤੇ ਉਥੇ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਚੱਕੇ ਨੇ ਹੋਰ ਕੀ ਕੁਝ ਕਹਿਣਾ ਸੁਖਵੀਰ ਸਿੰਘ ਬਾਦਲ ਦਾ ਆਓ ਤੁਹਾਨੂੰ ਸੁਣਾਉਣਿਆ ਆ ਜਿੰਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਅੰਝ ਮੀਟਿੰਗ ਨਹੀਂ ਕੀਤੀ ਬੰਦ ਵੀ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੰਨਤੇ ਇਹਨਾਂ ਨੇ ਪਾਪ ਕੀਤਾ ਹੈ ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੱਖਮੰਦ ਹੈ ਤੁਹਾਡੇ ਕੋਲ ਸਰਕਾਰ ਹੈ ਅੱਜ ਸਰਕਾਰ ਹੈ ਹੀ ਨਹੀਂ ਪੰਜਾਬ ਭਗਵਾਨ ਤੁਮਾਨ ਮੁਸਕਰੇ ਪਠਾਇਆ ਸ਼ਾਮ ਨੂੰ ਪੇਟੀ ਭੇਜਦੇ ਆ ਸਰਕਾਰ ਚਲਾ ਰਿਹਾ ਕੇਜਰੀਵਾਲ ਆਪ ਮੁਹੱਲੀ ਰਹਿੰਦਾ ਕੇਜਰੀਵਾਲ ਸਸੋੜੀਆ ਦਾ ਜੈਨੇ ਦੇ ਮੰਤਰੀ ਛੇ ਛੇ ਮਹਿਕਮੇ ਦੇ ਸੇ ਹੁਣ ਉਹਨਾਂ ਦਾ ਕੰਮ ਇੱਕੋ ਹੀ ਹੈਗਾ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਨਹੀਂ ਟੈਂਡਰਾਂ ਨਹੀਂ ਹਰ ਕੀਚੇ ਪੈਸਾ ਇਕੱਠਾ ਕਰਨ ਦੇ ਲੰਗੇ ਐ ਇਹਨਾਂ ਦੇ ਇੱਕੋ ਇੱਕ ਕੰਮ ਹੈ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਚਲੋ ਹੜ ਆਗੇ ਉਹਨੇ ਬਾਅਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਆ ਹਜ਼ਾਰ ਹਜ਼ਾਰ ਰੁਪਏ ਕਿ ਲੱਖ ਪੈਸਾ ਇਕੱਠਾ ਕਰਕੇ ਬੰਨੇ ਆ ਜੇ ਸ਼ਰਮ ਹੁੰਦੀ ਤੇ ਹੜ ਆ ਕੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜੀ ਸੀ ਪੀਆਂ ਉਦੋਂ ਦਾ ਡੀਟੈਲ ਦੇ ਦਿੰਦੇ ਉਦੋਂ ਤਾਂ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ ਆ ਆਪਣਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਅਕਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਖੇ ਐ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਨੇ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਆਉਂਦਾ ਯਾਦ ਆ ਕੈਪਟਨ ਅਮਰਿੰਦਰ ਸਿੰਘ ਨੇ ਗੁੱਡ ਕਾ ਸਾਦੀ ਸੌਂ ਖਾਦੀ ਕਿ ਮੈਂ ਕਰਜ਼ਾ ਮਾਫ ਕਰ ਦੂੰਗਾ ਐ ਨਹੀਂ ਦੇਖਿਆ ਪਛੋਕੜ ਕੀ ਉਹਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋੜਾ ਖਾਲੇ ਤਾਂ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਦੇ ਉਹ ਖਰਾਬ ਕਰਦੇ ਆ ਝਾੜੂ ਵਾਲੇ ਆਏ ਤੁਹਾਨੂੰ ਗਰੰਟੀਆਂ ਦੇਣ ਲੱਗ ਬਦਲਾ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੇ ਦੇਖਿਆ ਕੀ ਹੋ ਗਿਆ 5 ਸਾਲ 10 ਸਾਲ ਖਰਾਬ ਹੋ ਗਏ ਆਪਣੇ ਆਪਣੇ ਹੁੰਦੇ ਆ ਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਹੈ ਦੇਖੋ ਥੋੜੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਥ ਤੋਂ ਬਿਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਤੋਂ ਬਿਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਗਿਆ ਜਾਂਦਾ ਹੀ ਗਈ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਆ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਹੈ ਜਿਹੜੇ ਹੁਣ ਵੀਰ ਐ ਮੇਰੇ ਬੈਠੇ ਮੈਂ ਪੁੱਛਣਾ ਚਾਹਣਾ ਆ ਸਾਰਾ ਕੋਈ ਜਿੰਨਾ ਬਣਿਆ ਪੰਜਾਬ ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ ਸਾਰੀਆਂ ਹੀ ਕਾਲੀ ਦਲ ਨੇ ਬਣਾਈਆਂ ਭਾਵੇਂ ਸੜਕਾਂ ਐ ਭਾਵੇਂ ਡੈਮ ਐ ਭਾਵੇਂ 에어ਪੋਰਟ ਐ ਭਾਵੇਂ ਥੋਨੇ ਟਿਊਬਲ ਐ ਭਾਵੇਂ ਕੱਸੀਆਂ ਖਾਲੇ ਨਹਿਰਾਂ ਮੰਡੀਆਂ ਸਾਰਾ ਕੁਝ ਹੀ ਬਣਾਉਣ ਵਾਲਾ ਕਾਲੀ ਦਲ ਐ ਤੇ ਫਿਰ ਆਪਾਂ ਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ ਆਪਣੀ ਪਾਰਟੀ ਨੂੰ ਪਿੱਛੇ ਸਿਰ ਦਿੱਤਾ ਕਮਜ਼ੋਰ ਕਰ ਦਿੱਤਾ ਨੁਕਸਾਨ ਆਪਣਾ ਹੋ ਗਿਆ ਕੀ ਅੱਜ ਤੱਕ ਥੋਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ। ਸੱਤ ਹਜ਼ੂਰ ਸਾਹਿਬ ਤੇ ਵੀ ਕਬਜ਼ਾ ਬਾਹਰਲੇ ਆਨੇ ਕਰ ਲਿਆ। ਸੱਤ ਪਟਨਾ ਸਾਹਿਬ ਤੇ ਵੀ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਾਤਾ ਤੁਸੀਂ ਤੇ ਐਸਟੀਪੀਸੀ ਵੀ ਤੋੜ ਦਿੱਤੀ। ਫਿਰ ਬਚਿਆ ਕੀ ਆ ਬਕੱਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ। ਆਦ ਅਸੀਂ ਲੜ-ਘੁੜ ਕੇ ਨੂੰ ਸਭ ਬਚਾਇਆ। ਨਹੀਂ ਤਾਂ ਥੋਡੇ ਉੱਤੇ ਸਾਰਿਆਂ ਦੇ ਕਬਜ਼ਾ ਹੋ ਜਾਣਾ ਸੀ। ਉਹਨਾਂ ਨੇ ਫੈਸਲਾ ਕਰਨਾ ਸੀ। कि की कौम करूंगी हालात बना दी इस करके मैं आई बेनती करना चाहना हले भी कुछ नहीं बिगड़िया तगड़ा कर दो अपनी कौम की पार्टी को अपनी जथेबंदी जे पंजाब को बचा जे हले भी गल जे तुम तगड़ा ना किता फिर दोषी कौम होगी इस करके मैं तो सू आई बेनती करने वास्ते आया मैं समरा साहब सम्र किसी चीज की लड़ हो ਮੈਨੂੰ ਇਹਨਾਂ ਨੇ ਮੈਨੂੰ ਯਾਦ ਤਾਂ ਪਹਿਲੇ ਦਿਨ ਕਿਹਾ ਕਿ ਇਸਟਰੀਅਨ ਲੋੜ ਮੈਂ ਸ਼ਾਮ ਤੱਕ ਪਹੁੰਚਾ ਦਿਆ ਸੀ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਬੰਦ ਬੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਸੇਈ ਤਾਂ ਦੀ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4000 ਟਰੈਕਟਰ ਭੇਜ ਦਿੰਦੇ ਆ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਆ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਐ ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹਨਾਂ 50 ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੰਗ ਹਮਰਾ ਸਾਹਿਬ ਕਹਿੰਦਾ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਐ ਸਲਕੇ ਵਾਸਤੇ ਕਿੰਨਾ 20 ਚਾਹੀਦਾ ਉਹ ਅਸੀਂ ਅਗਲੇ 5-7 ਦਿਨਾਂ ਚ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆ ਦੇਖੋ ਕੁਛ ਮਰਜੀ ਹੋ ਜਾਏ ਤੁਹਾਨੂੰ ਤਕਲੀਫ ਨਹੀਂ ਹੋਵਾਂ ਗੰਦੇ ਜਿਸ ਦੀ ਲੋੜ ਐ ਸਭਰਾ ਸਾਹਿਬ ਮਾਧਮ ਉਹਦਾ ਇਹ ਵੀ ਜਦੋਂ ਉਹਦਾ ਦੇਖ ਰਹੇ ਆ ਤੁਸੀਂ ਲਗਾਤਾਰ ਲੱਗੇ ਹੋ ਆਪਣੀ ਲੋਕਾਂ ਦੀ ਸੇਵਾ ਕਰਨੀ ਤੇ ਸਮੂੱਚੀ ਅਕਾਲੀ ਲੀਡਰਸ਼ਿਪ ਦੇ ਵਰਕ ਕਰਨ ਨੂੰ ਕਹਿਣਾ ਚਾਹਣਾ ਹੈ ਆ ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ